ਜੈ ਭਵਾਨੀ ਲਾਦਾ ਟਿੱਕਾ ਹੱਟ ਹਰਾਮ ਹੋਏ ਆ
ਇੱਕ ਲਾਉਣੀ ਆ ਦੋ ਥੋੜਾ ਲਾਉਣੀਆਂ ਖਾ ਤਾਂ ਸਹੀ ਯਾਰ ਤੂੰ ਮੈਨੂੰ ਖਾ ਹਾਂ
ਉਹ ਮੈਂ ਵੇਖ ਲੀਆਂ ਦੋਵੇਂ ਘੱਟ ਤੋੜਨਾ ਨਹੀਂ ਮੇਰਾ ਜ਼ੋਰ ਲੱਗਣਾ ਮੈਂ ਖਾਊਂਗਾ ਨਾ ਕੈਲਰੀਆਂ ਵੱਧ
ਨਹੀਂ ਤੇ ਕਰਨ ਨਹੀਂ ਲੱਗੀਆਂ ਪਿਓ ਵਾ ਮੇਰੇ ਸਾਰਾ ਕੁਝ ਲਿਆ ਕੇ ਰੱਖ
ਲਓ ਜੀ ਇਹਨੂੰ ਆਪਾਂ ਖੋਲਣ ਲੱਗੇ ਆ
ਨਾ ਕੱਦੂ ਨਾ ਖਰਾਬ ਕਰ ਹੈ।
ਕੱਦੂ ਆ ਆਹ ਲਓ ਜੀ ਇਹਨੂੰ ਮੰਮੀ ਕੋ ਜਾ ਕੇ ਅਸੈਂਬਲ ਕਰਦੇ ਆ ਚਲਾਓ ਵੀ ਚੱਲ ਗਏ ਆ ਬੜਿਆਂ ਦੇ ਮੈਸੇਜ ਆਏ ਕਈਆਂ ਥਾਵਾਂ ਤੇ ਘੋੜੀ ਕਹਿੰਦੇ ਸੇਵੀਆਂ ਵੱਟਣ ਵਾਲੀ ਮਸ਼ੀਨ ਕਹਿੰਦੇ ਆ ਖਰੋੜੀ ਕਹਿੰਦੇ ਪਤਾ ਨਹੀਂ ਕਈ ਕੁਛ ਮੈਸੇਜ ਆਏ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਕਹਿੰਦੇ ਇਹਨੂੰ ਨਾਲੇ ਜਦੋਂ ਇਹਨੂੰ ਨਵੀਂ ਨੂੰ ਸ਼ੁਰੂ ਕਰਨਾ ਇਹਨੂੰ ਪਹਿਲੇ 4-5 ਪੇੜੇ ਜੇ ਤਾਂ ਵੈਸੇ ਕੱਢਣੇ ਪੈਂਦੇ ਕਿਉਂਕਿ ਜਿਹੜੇ ਵਿੱਚ ਇਹਦੇ ਵਿੱਚ ਕੋਈ ਹੋਵੇ ਬੈਕਟੀਰੀਆ ਜਾਂ ਕੋਈ ਆਪ- ਇਹ ਪਰਤ ਭੁਰਦੀ ਹੋਵੇ ਉਹਦੇ 'ਚ ਨਿਕਲ ਜਾਵੇ ਸੋ ਨਾਲ ਦੀ ਨਾਲ ਆਜੋ ਚੱਲਦੇ ਮੰਮੀ ਕੋਲ ਲਓ ਜੀ ਇਹਨੂੰ ਅਸੀਂ ਮੰਜਿਆਂ ਦੇ ਨਾਲ ਅੱਗੇ ਲੱਕੜ ਦੇ ਮੰਜਿਆਂ ਨਾਲ ਲਾਉਂਦੇ ਹੁੰਦੇ ਹੱਟ ਹਰਾਮ ਹੋਏ ਆ ਕਿਤੇ ਆਹ ਵੇਖ ਲਓ ਇੰਨੇ ਲੋਕਾਂ ਦੇ ਜਵਾਕ ਨੇ ਐਡਿਕਟਡ ਫੋਨਾਂ ਦੇ ਜਿੰਨਾ ਇਹ ਆ ਪਹਿਲਾਂ ਇਹਨੂੰ ਨਾਟਕ ਵੇਖੂਗੀ ਜੇ ਟੀਵੀ ਟੂਮੀ ਵਾਲੇ ਪਾਸੇ ਉਧਰੋਂ ਹੱਥ ਖੜੇ ਹੋ ਗਏ ਫਿਰ ਫੋਨ 'ਚ ਵੜ ਜੂਗੀ
ਕੋਈ ਬਿੱਲੀ ਕਹਿੰਦਾ ਕੋਈ ਕੁਛ ਕਹਿੰਦਾ।
ਤੇ ਫੋਨ 'ਚ ਮੈਂ ਕੀ ਵੇਹਣੀ ਮੈਂ ਖਬਰਾਂ ਹੀ ਸੁਣਦੀ ਮੈਂ ਕੀ ਵੇਹਣੀ ਆ ਜਾਂ ਮੈਂ ਪਾਠ ਸੁਣ ਲੈਣੀ ਆ ਆ ਵੇਖ ਖਬਰ
ਤੂੰ ਸੌਂਗਾ ਨਾਟਕ ਪਾ ਨਾਟਕ ਨਹੀਂ ਵੇਂਦੀ ਅੱਜ ਵੀ ਅੱਜ ਦੇ ਜ਼ਮਾਨੇ 'ਚ ਗੂਗਲ ਹਜੇ ਵੀ ਦੂਜੇ ਨੰਬਰ 'ਚ ਆ ਖਬਰਾਂ ਫੈਲਾਉਣ 'ਚ ਪਹਿਲੇ ਨੰਬਰ ਤੁਹਾਡੀ ਮੰਮੀ ਹੈ
ਤੂੰ ਤਾਂ ਮੈਨੂੰ ਫੜਾਉਂਦੀ ਨੂੰ ਵੇਖ ਕੇ ਆਇਆ
ਬਹੁਤ ਖਬਰ ਫੈਲਾਈ ਇਹਨਾਂ ਦਾ ਕੰਮ ਹੀ ਇਹਨਾਂ ਦਾ ਇਹ ਹੋਇਆ ਪਿਆ ਨਾ ਆ ਇਹਨੂੰ ਇਹਨੂੰ ਇੱਥੋਂ ਹੀ ਕਰ ਇਹਨੂੰ ਖੋਲ ਲਈਏ ਇੱਕ ਵਾਰੀ ਹੈ
ਤੇ ਖੋਲਣੀ ਪੈਣੀ ਆ ਨਾਟ ਤਾਂ ਖੋਲੇਗਾ ਤੇ ਫੇਰ ਹੀ ਹੱਥੀ ਲਾਏਗਾ
ਹੱਥੀ ਇਹ ਤਾਂ ਲੱਗੀ ਹੋਈ ਬਸ ਮੰਨੀ ਇਹਦੇ ਨਾਲ ਇੱਕ ਪਾਰਟ ਹੋਰ ਨਹੀਂ ਦਿੱਤੇ ਇਹਨਾਂ ਨੂੰ ਮੋਟੀਆਂ ਪਤਲੀਆਂ ਕਰਨ ਨੂੰ ਸੇਵੀਆਂ
ਕਦੋਂ ਹੱਥੀ ਲੱਗੀ ਆ
ਇਹਨੂੰ ਪਾਣੀ ਨਾਲ ਧੋ ਲਿਆ ਨਾ ਪਹਿਲਾਂ।
ਕਿਉਂ ਛਾਨਣੀ ਇੱਕ ਹੀ ਦਿੱਤੀ ਆ ਪਹਿਲੋਂ ਆ ਥੱਲੋਂ ਖੋਲ ਕੇ ਵੇਖ ਛਾਨਣੀ ਇੱਕ ਆ ਕਿ ਦੋ ਆ ਇਹਦੇ ਚ
ਇਹ ਬਾਲਟੀ ਚ ਆਟਾ ਛਾਨਣ ਦਈਆਂ ਹੈ
ਮੈਂ ਏਦਾਂ ਕੱਢ ਦੀਆਂ ਪਈਆਂ
ਤੇ ਸੌਖਾ ਤਰੀਕਾ ਦੱਸਾਂ ਇਹਨੂੰ ਮੈਂ ਹੱਥ ਨਾ ਕਰਨਾ ਚੰਗਾ ਨਾ ਗਲਾਸ ਉੱਤੇ ਰੱਖ ਕੇ ਕਰ ਛੇਤੀ ਨਿਕਲ ਜਾਣੇ ਮੈਂ ਤੈਨੂੰ ਦਈ ਦੱਸਾਂ
ਤੇ ਚੁੰਨੀ ਪਾੜ ਲਾ ਮੈਂ ਬੜਾ ਸਿਆਣਾ ਵਾ ਤੂੰ
ਨਹੀਂ ਪਾੜਦੀ ਨਹੀਂ ਪਾੜਦੀ ਚੁੰਨੀ
ਆ ਮੈਂ ਤੈਨੂੰ ਦੱਸਦਾ ਕਿੱਥੇ ਗਲਾਸ ਕੋਈ
ਆਹੋ
ਗਲਾਸ ਨਾਲ ਸੌਖਾ ਹੋਊ ਗੱਗੂ
ਆ ਮੰਮੀ ਇਹਨੂੰ ਨਾ
ਹੁਣ ਗੱਗੂ ਹੋਇਆ ਗਾਂ
ਆ ਵੇ ਐ ਭਰ ਕੇ
ਬੂਹਾ ਬੰਦ ਕਰੋ
ਹੁਣ ਇਹ ਗਲਾਸ ਮਾਂਜਿਆ ਤਾਂ ਤਾਂ ਇਹ ਸੁੱਚਾ ਸੀਗਾ ਗਲਾਸ
ਆ ਇਹ ਪਾਣੀ ਵਾਲਾ ਪਾਣੀ ਦੂਜੇ ਗਲਾਸ ਇਹਨੂੰ ਖਿੱਚ ਕੇ ਰੱਖੋ ਟਾਇਟ ਆ ਵੇ
ਚਲੋ ਹੱਥ ਨਹੀਂ ਲਿਬੜਦੇ ਐ ਜਿਉਂ ਬੈਠੀਆਂ ਤਿੰਨੇ ਨਾ- ਨਾਨੀ ਤੇ ਉਹਦੀ ਹੱਥ ਉੱਤੇ ਲਵੇੜ ਲੂੜ ਕੇ ਬੈਠੀਆਂ ਟੌਰ ਨਾਲ ਇੱਕ ਉਹ ਆ ਗਈ ਮਗਰ ਜਿਹਨੇ ਮੂੰਹ ਮਾ ਸਿਰ ਲਵੇੜਿਆ ਸਾਰਾ ਉਹ ਮੂੰਹ ਮਾ ਲਵੇੜ ਦੇ ਤੁਰੀ ਆਉਂਦਾ ਉਹ ਟਿੰਡ ਲਵੇੜੀ ਫਿਰਦਾ ਆਪਦੀ ਸਾਰੀ
ਮਿੰਟੋ ਮਿੰਟ ਗਲਾਸਾਂ ਨਾਲ ਗਲਾਸ ਜਿੰਨਾ ਮਰਜ਼ੀ ਕੱਢ ਲੈ
ਲੈ ਹੁਣ ਵੇਖਿਆ
ਨਹੀਂ ਇਹ ਜ਼ਿਆਦਾ ਇਹਦੀ ਵੀ ਜ਼ਿਆਦਾ ਸਫਾਈ ਹੈ
ਕੀ ਸਫਾਈ ਆ
ਉਹ ਮੂੰਹ ਮਾ ਲਵੇੜ ਕੇ ਬੈਠੀ।
ਲੈ ਆ ਵੇ ਅੱਜ ਤਾਂ ਨਾ ਕਰੀਏ ਫੇਰ ਉਵੇਂ ਆ ਲੈ ਫੜ
ਨਹੀਂ ਤੂੰ ਮੂੰਹ ਸਿਰ ਲਬੇੜਿਆ ਆਪਦਾ।
ਇਹਨੇ ਮੇਰਾ
ਧੋਇਆ ਜਾ ਕੇ।
ਇਹ ਮੇਰੇ ਉੱਤੇ ਪਾਣੀ।
ਉਹ ਨਹੀਂ ਹੁਣ ਮਾੜੀ ਜੀ ਐ ਨੂੰ ਹੋ ਮੈਂ ਕਰਾ।
ਕਰ ਕਰ ਕਰ।
ਯੁਵਰਾਜ ਨੀ ਉਹਨੇ ਵੀ ਲਪੇੜਿਆ ਮੈਨੂੰ।
ਨਾਲੇ
ਚੰਗਾ ਭਲਾ ਗਲਾਸ ਦਾ ਆਈਡੀਆ ਦਿੱਤਾ ਤੇ ਫਿਰ ਵੀ ਨਹੀਂ ਸਵਾਦ ਤਾਂ ਇਹਨਾਂ ਨੂੰ ਹੱਥਾਂ ਨਾਲ ਹੀ ਆ। ਜਿੰਨਾ ਚਿਰ ਹੱਥ ਪੈਰ ਲਿਬੜਨ ਨਾ ਚੰਗੀ ਤਰ੍ਹਾਂ ਕੰਮ ਨਾ ਓਨਾ ਚਿਰ ਕਿੱਥੇ ਹਟਣਾ ਇਹਨਾਂ ਨੇ।
ਨਹੀਂ ਮੈਂ ਨਾਲ ਦਾ
ਉਹ ਬਈ ਘੋੜੀ ਨਹੀਂ ਖੁੱਲ ਰਹੀ।
ਇਹਨੇ ਹੁਣ ਇਹ ਖੁੱਲੇ ਨਾ ਖੁੱਲੇ ਇਹਨੇ ਸੰਦੀਪ ਤੋਂ ਆਦਾ ਸਿਰ ਖੁਲਾ ਲੈਣਾ।
ਆਈ ਮਸ਼ੀਨਾਂ ਤੇ ਕੰਮ ਕੀਤਾ ਹੁੰਦਾ ਜਿਹੜੇ ਮਰਜ਼ੀ ਚੀਜ਼ਾਂ ਖੋਲ ਦੀ ਦੀਆਂ ਮਿੰਟ ਲਾਈਦਾ ਵਾ ਆਹ ਵੇਲਾ ਤੇਰੇ ਸਾਹਮਣੇ। ਦੋ ਵੇਖਿਆ ਇੱਕ ਬਰੀਕ ਇੱਕ ਮੋਟੀ। ਉਹ ਕਿ ਦੋਵੇਂ ਲਾਈ ਮੰਮੀ।
ਇੱਕ ਲਾਉਣੀ ਆ।
ਇੱਕ ਲਾਉਣੀ ਆ ਦੋ ਥੋੜਾ ਲਾਉਣੀਆਂ ਵਾ। ਮੈਂ ਤੈਨੂੰ ਕਿਹਾ ਸੀ ਦੋ ਛਾਨਣੀਆਂ ਹੋਣਗੀਆਂ ਵਿੱਚ
ਪੈਰ ਨਾ ਲਾਓ ਘੋੜੀ ਨੂੰ ਧੋਤਾ ਲਿਆਵੇ।
ਇਹ ਵੀ ਲਈ ਫਿਰਦਾ।
ਨਹੀਂ ਨਹੀਂ ਇਹ ਚੋਂ ਪਹਿਲਾਂ ਸ਼ਗਨ ਜਿਹਾ ਇਦਾਂ ਹੀ ਕਰਦੇ ਜੇ ਪਿੱਤਲ ਆ
ਨਹੀਂ ਨਹੀਂ ਧੋ ਲਿਆ ਮਾੜਾ ਜਿਹਾ ਪਾਣੀ ਨਾਲ।
ਵਿਖਾ ਹਾਂ ਮੋਟੀਆਂ ਵਾਲੀ ਆ ਕਿ ਕਿਹੜੀ ਆ?
ਦੋਵੇਂ ਸੇਮ ਹੀ ਆ ਮੰਮੀ ਉਹ ਮੈਂ ਵੇਖ ਲਈਆਂ ਦੋਵੇਂ।
ਨਹੀਂ ਵਿਖਾ ਤਾਂ ਸਹੀ। ਜਾ ਤੂੰ ਮੈਨੂੰ ਵਿਖਾ ਹਾਂ।
ਤੇ ਜੇ ਉਹ ਨਿਕਲ ਗਿਆ ਉਦੋਂ
ਕਿਉਂ ਮੇਰੇ ਨਾਲ ਜਿੱਦਾਂ ਨਾ ਛੱਡ ਕੇ ਖੋਲੇ
ਪਾਣੀ ਨਾਲ ਧੋ ਲਿਆਓ ਗੁੱਗੂ।
ਨਿਊਡਲ ਬਣਾਵਾਂਗੇ ਅੱਜ ਤੇਰੇ ਤੇਰੇ ਨਾਲ।
ਨਿਊਡਲ ਤੇਰੇ ਨਾ ਬਣ ਜਾਣ।
ਤੈਨੂੰ ਕਿਹੜਾ ਦਿਸਦਾ ਹੋਣਾ? ਦੱਸ ਇੱਕੋ ਜਿਹਾ ਕਿ ਨਹੀਂ? ਫੜਾ ਦੇ ਤੈਨੂੰ ਕਿਤੇ ਦੋ ਵਾਰੀ ਨਹੀਂ ਜੰਮੀ ਤੂੰ ਪੰਜ ਦੀ ਕੁੜੀਏ। ਮੇਰੇ ਤੋਂ ਹੀ ਸਿੱਖ ਕੇ ਤੇ ਆਹ ਬਰੀਕ ਬਣਾਉਣੀ ਆਪਾਂ ਤਾਂ ਮੇਰੇ ਤੋਂ ਹੀ ਸਿੱਖ ਕੇ ਤੇ
ਆ ਮੋਟੀਆਂ ਵਾ।
ਤੇ ਗੁੱਗੂ ਆ ਕੱਪੜਾ ਥੱਲੇ ਕਾਹਤੋਂ ਲਾਤਾ?
ਇਹ ਇਹਦੇ ਦਾ ਸਪੋਰਟ ਆ ਉਹਨੇ ਦਾ ਵਾਣ ਵੱਢ ਦੂਗੀ ਬੜੀਆਂ ਲਵਾਈਆਂ ਮੰਮੀ ਨਹੀਂ
ਪਰਾਂ ਨੂੰ ਕਰਕੇ ਲਾ ਜੇ ਬਾਈ ਦੇ ਤੇ ਨਾਲ ਲਾ ਦੀ ਤੇ ਸੇਵੀਆਂ ਕਿੱਧਰੋਂ ਨਿਕਲਣਗੀਆਂ ਤੇਰੀਆਂ? ਹਜੇ ਤੈਨੂੰ ਰੱਸੇ ਵੀ ਪਾਉਣੇ ਪੈਣੇ ਆ।
ਬਾਈ ਸੇਵੀਆਂ ਸੇਵੀਆਂ ਥੱਲੇ ਕੱਢਣੀਆਂ ਕਿ ਉੱਤੇ ਕੱਢ ਦੇਣੀਆਂ?
ਤੇ ਥੱਲੇ ਸੇ ਤੋੜੇਗਾ ਕਿਵੇਂ? ਉੱਥੇ ਵਿਚਾਲੇ ਕਰ ਪਰੇ।
ਤੇ ਤੋੜ ਦੂੰ ਐ ਨੂੰ ਤੋੜ ਦੂੰ ਐ ਨੂੰ ਤੋੜ ਲਾ।
ਐਵੇਂ ਟੁੱਟ ਕੇ ਕਰ ਵਿਚਾਲੇ ਉਹਨੂੰ।
ਬਸ ਕਰਿਆ ਕਰ ਨਹੀਂ ਬਸ।
ਤੂੰ
ਨੁੱਕਰ ਜੀ ਲਾਈ ਦੀ ਆ ਵਧੀਆ ਵਾ ਨੁੱਕਰ ਹੀ ਬੰਨੀ ਜਾਊਗੀ ਤੂੰ ਰਹਿਣ ਦੇ ਵਿੱਚ ਨਾ ਚਲੀ ਫਿਰ ਉਧਰ ਲਾਵਾਂਗੇ ਰਹਿਣ ਦੇ।
ਪਰੇ ਕਰ ਪਾਸੇ।
ਮੰਮੀ ਇਹਨਾਂ ਨੂੰ ਕਰ ਲੈਣ ਦੇ ਵੱਡੇ ਨੂੰ ਐਕਸਪੀਰੀਅੰਸ ਇਹਨੂੰ ਬਾਹਲਾ ਵਾ। ਜਦੋਂ ਖੁੱਲ ਕੇ ਇਹਦੇ ਵੱਜੀ ਨਾ ਆ ਕੇ ਪਤਾ ਫਿਰ ਲੱਗੂ।
ਫਿਰ ਰੱਸੀਆਂ ਲਿਆ ਕੇ ਬੰਨੂਗਾ।
ਰੱਸੀਆਂ ਲਿਆਉਣੀਆਂ ਬਣੀਆਂ ਲਿਆਓ ਅਮਨ ਨੂੰ ਕਹਿ ਰੱਸੀਆਂ ਲਿਆ।
ਮੈਂ ਸੌਣ ਲੱਗੀ।
ਆ ਤੇਰੀ ਲੈ ਐਂ ਹੀ ਹਿੱਲੀ ਜਾਣੀ ਆ ਵੇਖ ਲੈ।
ਹਾਏ ਕਾਕਾ ਉਹ ਕੱਸ ਤਾਂ ਲਈਏ। ਕਮਾਲ ਹੋਈ ਪਈ ਮੈਂ ਕਹਣਾ ਦੀਵੇ ਹੀ ਸਾਰੇ ਸਾਡੇ ਘਰੇ ਇਕੱਠੇ ਕੀਤੇ ਵੇਖ ਲਓ ਇੱਕ ਆਹ ਦੀਵਾ ਵੱਡਾ।
ਦੀਵੇ ਨਹੀਂ ਇਕੱਠੇ ਕੀਤੇ ਗਏ।
ਕੀ ਹੋਇਆ ਅਗਲੇ
ਪਰ ਇੱਕ ਗੱਲ ਆ ਪਹਿਲਿਆਂ ਸਮਿਆਂ 'ਚ ਕਿਵੇਂ ਪਿੰਡ ਫਿਰਨਾ ਫਿਰ ਲਿਆਉਣੀ। ਪਹਿਲਾਂ ਹਰੇਕ ਘਰੇ ਘੋੜੀ ਵੀ ਨਹੀਂ ਸੀ ਹੁੰਦੀ।
ਅੱਗੇ ਇੱਕ ਵਾਰੀ ਟੁੱਟ ਵੀ ਗਈ ਸੀ ਆਪਣੇ ਕੋਲ ਫਿਰ ਉਹ ਫੇਰ ਮੰਮੀ ਨੇ ਬਹੁਤ ਟਾਈਮ ਬਾਅਦ ਲਿਆਂਦੀ।
ਹਾਂ।
ਉਹ ਤਾਂ ਹੁਣ ਨਹੀਂ ਕੋਈ ਕੱਢਦਾ ਅਗਲਾ ਰੈਡੀਮੇਡ ਲੈ ਆਂਦਾ
ਹੁਣ ਆ ਰੈਡੀਮੇਡ ਲਿਆਉਂਦਾ ਪਰ ਫਿਰ ਵੀ ਜਿੰਨਾ ਘਰਾਂ 'ਚ
ਪਰ ਕਿਤੇ ਨਾ ਕਿਤੇ ਲੋਕ ਮਰ ਗਏ ਉੱਥੇ ਹੀ ਆ।
ਤੇ ਹੁਣ ਤਾਂ ਸੇਵੀਆਂ ਵੱਟਣ ਵਾਲੇ ਵਾਧੂ ਘਰਾਂ ਚ ਆ ਜਾਂਦੇ ਆ।
ਪਰ ਨਹੀਂ ਜਿਹੜੇ
ਨਹੀਂ ਉਦੋਂ ਵੀ ਆਉਂਦੇ ਹੁੰਦੇ ਸੀ
ਅਗਲੇ ਮਿੰਟੋ ਮਿੰਟੀ ਵੱਟ ਕੇ ਚਲੇ ਜਾਂਦੇ।
ਘਰਾਂ 'ਚ ਹਜੇ ਵੀ ਵਿਚਾਰਾਂ ਹੁੰਦੀਆਂ ਨਾ।
ਉਹ ਨਿਰੇ ਆਟੇ ਜਿਹੇ ਆਟਾ ਗੁੰਨ ਕੇ ਅੱਧੀਆਂ ਕੱਚੀਆਂ ਅੱਧੀਆਂ ਪੱਕੀਆਂ ਬਣਾ ਲੈਂਦੇ।
ਹੁਣ ਤਾਂ ਸੇਵੀਆਂ ਵੱਟਣ ਵਾਲਾ ਰਿਵਾਜ ਹੀ ਮੁੱਕ ਗਿਆ ਲੋਕੀ ਸਾਰਾ ਕੁਝ ਰੈਡੀਮੇਡ ਹੀ ਲਿਆਉਂਦੇ ਆ।
ਪਰ ਬਹੁਤ ਘਰਾਂ ਨੇ ਹਜੇ ਵੀ ਕਲਚਰ ਸਾਂਭ ਕੇ ਰੱਖਿਆ ਸਪੈਸ਼ਲੀ ਮਲਵਈਆਂ ਦੇ ਪਿੰਡਾਂ 'ਚ ਪਤਾ ਕਿਉਂ?
ਇਹ ਜ਼ਰੂਰੀ ਆ।
ਜਿਹੜਾ ਗੁੱਗਾ ਉਹ ਘਰਾਂ ਦੀਆਂ ਬੁੜੀਆਂ ਸਮਝਦੀਆਂ ਵੀ ਹਾਂ ਘਰਾਂ ਦਾ ਘਰੇ ਵੱਟ ਕੇ ਕਰਨੀਆਂ ਚਾਹੀਦੀਆਂ, ਗੁੱਗਾ ਪੂਜਣਾ ਚਾਹੀਦਾ।
ਤੁਸੀਂ ਮਲਵਈ ਨਾ ਤਾਂ ਕਹਿਣ ਡਏ ਅਸੀਂ ਲਾਹੌਰੀ ਹੋਣਾ ਇੱਕ ਵਾਰੀ ਮਾੜੀ ਜੀ ਮੰਮੀ ਉਹਨੂੰ ਤਾਂ ਰੱਸੀਆਂ ਨਾਲ ਕੱਸਣੀ ਪੈਣੀ ਆ ਲੈ ਲਓ ਜੀ।
ਅਕਸਰ ਫਿਰ ਵੀ ਬੰਦਿਆਂ ਨੇ ਬਾਹਰ ਕੰਮ ਕਰਨਾ ਹੁੰਦਾ।
ਪਹਿਲੀ ਸਟੇਜ ਇਹਦੀ ਕੰਪਲੀਟ ਆ ਮੰਮੀ ਆਟਾ। ਉਹਨਾਂ ਚਿਰ ਮੈਂ ਤੇ ਮੰਨੀ ਉਹ ਮੰਜੇ ਲਾ ਕੇ ਉਹ ਲਾ ਕੇ ਆਉਣੇ ਮੰਜਿਆਂ ਤੇ ਲਾਉਂਦੇ ਹੁੰਦੇ ਸੀ ਅਸੀਂ।
ਗੁ ਤੈਨੂੰ ਲੱਗਦਾ ਤੈਨੂੰ ਲੱਗਦਾ ਵਾਹਵਾ ਹੀ ਐਕਸਪੀਰੀਅੰਸ ਹੋ ਗਿਆ ਹੈ। ਹਨਾ?
ਬਹੁਤ ਐਕਸਪੀਰੀਅੰਸ
ਬਹੁਤ ਐਕਸਪੀਰੀਅੰਸ ਲੈ ਲਿਆ। ਮੇਰੇ ਹੀ ਮੰਨੇ ਤਾਂ ਵਿਚਾਲਿਓ ਇੱਕ ਸਿੱਧੀ ਲਾਈਨ ਵੀ ਕੱਢ ਲਾ।
ਨਹੀਂ ਨਹੀਂ ਵਿਚਾਲੇ ਨਹੀਂ ਪਾਉਣਾ
ਚਾਅ ਹੀ ਕਰ ਗਏ ਰੀਲ ਦਾ ਦੋਵੇਂ ਭੈਣ ਭਰਾ।
ਚਾਅ ਤਾਂ ਕਰਨਾ ਹੀ ਸੀ ਫਿਰ।
ਧਾਗਾ ਹੀ ਵਲੀ ਜਾਂਦੇ ਸਾਰਾ ਉਹਦੇ।
ਧਾਗਾ ਇਹ ਕਿਹੜਾ ਖਰਾਬ ਹੋਣਾ ਐਵੇਂ ਬੰਨ੍ਹ ਦੇਣਾ ਫੇਰ
ਕੈਂਚੀ ਨਾਲ ਕੱਟ ਲਾ ਤੇ ਗੰਢ ਦੇ ਦੇ ਚੰਗੀ ਤਰ੍ਹਾਂ।
ਨਹੀਂ ਲੋੜ ਹੀ ਨਹੀਂ
ਦੂਰਾ ਦੂਰਾ ਕਰ ਦੇ।
ਇਹ ਐ ਨਹੀਂ ਟੁੱਟਣਾ ਗਾ ਏਦਾਂ ਹੀ ਰੱਖ ਦੇ ਗੋਲਾ ਨਾਲ ਹੀ। ਪਾਸੇ ਹੋ ਜਾ ਭੈਣ ਗੰਢ ਦੇ
ਨਾ ਤੋੜ ਗੁਰਸ਼ਰਨ ਫਿਰ ਨਾਲ ਹੀ ਰੱਖ ਦੇ।
ਐ ਨੂੰ ਜਾਣਾ ਇੱਕ
ਪਰ ਇਹ ਆ ਵੀ ਇਹ ਆਪਣਾ ਮਟੀਰੀਅਲ ਹੋ ਚੁੱਕਾ ਅੱਧ ਪਚੱਧਾ ਸੇਵੀਆਂ ਦੇ ਲਈ ਰੈਡੀ ਤੇ ਮੋਟਾ ਜੀ ਦਾ ਤਾਂ ਬਸ ਫੋਨ ਹੀ ਨਹੀਂ ਛੁੱਟਦਾ। ਲਿਆਓ ਵੀ ਗੁੱਗੂ ਰੈਡੀ ਆ। ਗੁੱਗੂ ਤੇ ਨਾਲ ਕੀ ਚੱਕੀ ਲਿਆਉਣਾ?
ਬਿਸਕੁਟ।
ਇਹ ਜਵਾਕਾਂ ਦੇ ਖਾਣ ਲਈ ਆ ਤੇਰੇ
ਤੇ ਬਿਸਕੁਟ ਦਾ ਤੇ ਸੇਵੀਆਂ ਦਾ ਕੰਬੀਨੇਸ਼ਨ ਕੀ ਆ?
ਤੇ ਜਦੋਂ ਆ ਜ਼ੋਰ ਤੈਨੇ ਮੇਰਾ ਲਾਉਣਾ ਤੁਹਾਡਾ ਤੋੜਨਾ ਨਹੀਂ ਮੇਰਾ ਜ਼ੋਰ ਲੱਗਣਾ ਮੈਂ ਖਾਊਂਗਾ ਨਾ ਕੈਲਰੀਆਂ ਵੱਧ ਹੋਣਗੀਆਂ
ਨਹੀਂ ਜੇ ਜਵਾਕਾਂ ਦੇ ਖਾਣ ਲਈ ਲਿਆਂਦੇ ਤੇਰੇ ਖਾਣ ਲਈ ਤਾਂ ਨਹੀਂ ਲਿਆਂਦੇ ਗੇ
ਤੇ ਮੈਂ ਜਵਾਕ ਨਹੀਂਗਾ ਜਿੰਨਾ ਚਿਰ ਵਿਆਹਿਆ ਨਾ ਜਾਵੇ ਓਨਾ ਚਿਰ ਜਵਾਕ ਹੁੰਦਾ ਵਾ।
ਤੂੰ
ਤੇ ਸੇਵੀਆਂ ਤੇਰੇ ਲਈ ਕਾਹਦੇ ਲਈ ਵੱਟਣ ਲੱਗੀਆਂ?
ਸੇਵੀਆਂ ਕਿਹੜਾ ਜਾਂਦਿਆਂ ਕਦੇ ਦੁੱਧ 'ਚ ਡਿੱਗੀ ਜਾਂਦੀਆਂ ਜਾਂਦਿਆਂ ਮੈਂ ਕ- ਬਣਾ ਬਣਾ ਖੀਰ
ਤੇ ਦੁੱਧ ਉੱਥੇ ਉਬਲਣਾ ਧਰ ਲੋ ਤੇ ਕੱਚੀਆਂ ਸੇਵੀਆਂ ਤੇ ਦੋ ਲੱਛੇ ਜਾ ਕੇ ਪਾ ਲਓ ਤੇ ਖਾ ਲਓ ਤੱਤੀਆਂ ਤੱਤੀਆਂ।
ਲਓ ਬਾਈ ਇੰਨਾ ਕੀ ਗੁੱਸਾ ਕਰ ਗਿਆ ਗੁੱਗੂ ਲਾਈਟ ਹੀ ਬੰਦ ਕਰਾਤੀ ਤੂੰ।
ਇਹ ਕਿਹਨੇ ਬੰਦ ਕਰਤੀ ਮੇਰੀ ਲਾਈਟ
ਦੇਖੋ ਇਹ ਐਡਾ ਵੱਡਾ ਤੂੰ ਜੁਗਾੜੂ ਕੰਮ ਲਗਾਇਆ।
ਜੂਵੀ ਤੂੰ ਪੰਗਾ ਲਿਆ ਨਾ ਗਈ ਏ
ਮੈਂ ਕੀ ਪੰਗਾ ਲਿਆ?
ਔਰ ਮੋੜ ਦਾ ਪੰਗਾ ਤੂੰ।
ਨੋ।
ਚਲੋ ਬਾਕੀ ਆ ਬਿਸਕੁਟ ਤੁਸੀਂ ਵੇਖ ਸਕਦੇ ਹੋ।
ਬਿਸਕੁਟ ਇਹ
ਉਹ ਪੱਖਾ ਬੰਦ ਕਰ ਉਧਰੋਂ
ਬੰਬੇ ਹਾਊਸ ਵਧੀਆ ਬਿਸਕੁਟ ਆ ਮੈਂ ਲਿਆਂਦੇ ਚਾਹ ਦੇ ਨਾਲ ਖਾਵਾਂਗੇ।
ਸਪੈਸ਼ਲ
ਹਾਂ ਬੜਾ
ਉਹ ਕਰ ਲਾ ਕੋਹ ਡੱਕਾ ਤੋੜ ਲਾ ਮੇਰੀ ਮਾਂ।
ਵਧੀਆ ਖਾਣ ਵਾਲਾ।
ਤੇ ਕਰਨ ਹੀ ਲੱਗੀਆਂ ਪਿਓ ਵਾ ਮੇਰਿਆ ਸਾਰਾ ਕੁਝ ਲਿਆ ਕੇ ਰੱਖਿਆ।
ਜਦੋਂ ਤੈਨੂੰ ਅਸੀਂ ਆਪਦੇ ਘਰੇ ਲਿਆਂਦਾ ਸੀ, ਮੈਂ ਵੇਖਿਆ ਫੋਟੋਆਂ ਤੀਲੇ ਵਰਗੀ ਲੈ ਕੇ ਆਏ ਸੀ ਤੇ ਹੁਣ ਵੇਲਾ ਪੂਰੇ ਦੀ ਪੂਰੀ ਬੋਕਰ ਬਣੀ ਫਿਰਦੀ ਇੰਨੇ ਤੀਲੇ ਇਹਦੇ ਚ।
ਤੇ ਕੱਢ ਦੋ ਤੀਲੇ।
ਪਰ ਇਸ ਉਮਰ 'ਚ ਆ ਕੇ ਬੰਦਾ ਥੋੜਾ ਜਿਹਾ ਹੋ ਵੀ ਜਾਂਦਾ ਗੁਰਸ਼ਰਨ।
ਮੋਟਾ?
ਹਾਂ ਬੰਦੇ ਦੀ ਬੋਡੀ 'ਚ ਚੇਂਜਸ ਹਨ।
ਖਰਾਬ ਪਤਾ ਕੀ ਆ ਦੇਸੀ ਘਿਓ ਨਾਲ ਚੀਜ਼ਾਂ ਖਾਂਦੀ ਆ। ਉੱਤੋਂ ਜਾ ਕੇ ਪਤਾ ਜਾ ਕੇ ਆਰਡਰ ਮਾਰੂਗੀ। ਅੱਛਾ ਉਹ ਮੱਝ ਤੋਕੜ ਉਹਦਾ ਦੁੱਧ ਘਰੇ ਰੱਖੋ। ਮਲਾਈ ਨਹੀਂ ਆਉਂਦੀ ਪੂਰੀ।
ਹਾਂ ਤੇ ਫਿਰ ਦੁੱਧ ਤੇ ਮਲਾਈ ਆਊਗੀ
ਨਾਲ ਇਹਦੀ
ਤੇ ਫਿਰ ਦੁੱਧ ਤੇ ਮਲਾਈ ਆਊਗੀ ਤੇ ਘਿਓ ਨਿਕਲੂਗਾ ਤੇ
ਮੱਖਣੀ ਨਿਕਲੇ ਮੱਖਣ
ਨਾਲ ਇਹਦੀ ਕੁੜੀ
ਫੇਰ ਹੀ ਤੁਹਾਨੂੰ ਦਊਗੀ ਕਿ
ਨਿਕਲੂਗਾ।
ਹੈਗਾ ਅੱਗੇ ਐ ਹੁੰਦਾ ਸੀ ਜਦੋਂ ਮੱਝਾਂ ਸੀ ਚਵਾਉਣੀਆਂ ਤੇ ਇਹਨੇ ਜਾਣਾ ਇਹਨੇ ਚੋਰੀ ਦੁੱਧ ਕੱਢ ਕੇ ਲੈਣਾ ਪਤਾ ਲੱਗਣਾ ਮੈਂ ਵੇਖਣ ਦਿਆਂ।
ਜੇ ਫਿਰ ਤੁਹਾਨੂੰ ਕਿੱਥੋਂ ਦਊਂਗੀ?
ਥੋੜਾ ਹੀ ਰੱਖਾਂਗੇ ਥੋੜਾ ਹੀ ਰੱਖਾਂ ਕੁਛ ਨਹੀਂ ਜ਼ਿਆਦਾ ਲੈ ਚੱਲੇ ਹੁਣ ਇਹਨੇ ਡਰੰਮੀ ਲਾਈ ਹੋਈ ਆ। ਮੈਂ ਡਰੰਮੀ ਭਰ ਗਈ ਜਦੋਂ ਆਪਦੀ ਡਰੰਮੀ ਚੱਕ ਕੇ ਬੋਲੇ ਜਰਮ ਤੇ ਰਮਤੇ ਉਹ ਜੀਵੇ
ਤੇ ਅਸੀਂ ਚੋਂਦੀਆਂ ਵੀ ਤਾਂ ਆਪ ਹੀ ਆ ਤੂੰ ਕਿਹੜਾ ਚੋ ਕੇ ਦਿੰਦਾ ਵਾ।
ਚਲੋ ਦੁੱਧ ਤਾਂ ਚੱਲ ਘਰੇ ਰੱਖਣਾ ਤੈਨੂੰ ਪਤਾ ਆਪਣੇ ਘਰੇ ਦੁੱਧ ਦੀ ਬਹੁਤ ਜ਼ਿਆਦਾ ਲਾਗਤ ਲੱਗਦੀ ਆ।
ਤੇ ਇਹ ਬਾਕੀ ਟੌਪਿਕ ਇਹ ਖਰਾਬ ਇਹੋ ਚੱਲ ਰਿਹਾ ਚੱਲ ਆ ਇੱਧਰ ਮੰਮੀ ਆਟਾ ਗੁੰਨ ਲਾ ਮੈਨੂੰ ਗੁੰਨਣਾ ਆਉਂਦਾ ਨਾ ਕਰੇ ਮੇਰਾ
ਪ੍ਰਭ ਜਾ
ਲੈ ਵੀ
ਵੱਟ ਕੱਢ ਦੇਵੇ
ਪੀੜੀ ਲਿਆ।
ਪ੍ਰਭ ਨਿੱਕੇ।
ਓਏ ਹੋਏ ਹੋਏ
ਕੀ ਜੀ ਕੁੜੀ ਨਾ ਵੇ ਮੇਰੀ ਕੁੜੀ ਕੰਮ ਤਾਂ ਕਰਦੀ ਆ ਨਾ ਫਿਰ ਤੂੰ ਐ ਨਹੀਂ ਕਹਿ ਸਕਦਾ।
ਜੋੜ ਪ੍ਰਭ ਨੇ ਵਿਚਾਰੀ ਕਿੰਨੇ ਜੋਗੀ ਆ, ਨਿੱਕੀ ਜਿਹੀ ਡ- ਐਡੀ ਕੁ।
ਚੱਲ ਕੋਈ ਨਾ ਜਿੰਨਾ ਰੱਬ ਨੇ ਕੱਦ ਵਧਾਉਣਾ ਵਾਧੂ ਆ।
ਆ ਕੀ ਏਡੀ ਉੱਚੀ ਲੈ ਆਈ ਏਡੀ ਉੱਚੀ ਤੇ ਤੇ ਫਿਰ ਮੈਂ ਤੋਂ ਬਹਿ ਕੇ ਆਟਾ ਗੁੰਨ ਕੇ ਸੇਵੀਆਂ ਨਹੀਂ ਪਾਈਆਂ ਨਹੀਂ ਪਾਇਆ ਜਾਂਦਾ
ਫੜਾ ਨਹੀਂ ਆਟਾ ਮੈਂ ਗੁੰਨਾ ਭੈਣ ਉਹ ਮਤਲਬ ਐ ਨਹੀਂ ਹੁੰਦੀ ਬੁੜੀਆਂ ਲਿਆ ਆਟਾ ਪਾ ਕੀ ਇਹ ਚ ਕਿੱਡਾ ਕੁ ਕੰਮ
ਤੂੰ ਮੈਂ ਆਪੇ ਗੁੰਨ ਲੈਨੀ ਮੈਂ ਆਪੇ ਕਰ ਲੈਨੀ ਆ, ਤੂੰ ਉੱਥੇ ਜਾ ਕੇ ਮੰਜੀ ਦੇ ਉੱਤੇ ਬਹਿ ਜਾ।
ਉੱਥੇ ਤੂੰ ਬਹਿ ਸੌਖਾ ਕੰਮ ਸੌਖਾ ਕੰਮ ਆਪ ਲੱਭ ਲੈ
ਮੈਂ ਨਹੀਂ ਉੱਥੇ ਬਹਿਣਾ ਮੈਂ ਪੇੜੇ ਮੈਂ ਪੇੜੇ ਦੇਣੇ ਆ ਤੇ ਉਹਨੇ ਤੋੜ ਤੋੜ ਕੇ ਪਾਉਣੇ ਤੇ ਤੂੰ ਉੱਤੇ ਬਹਿ ਜਾ।
ਤੇ ਕੋਈ ਗੱਲ ਨਹੀਂ ਨਿੱਕਾ ਬੈਠੇਗਾ।
ਤੂੰ ਜਵਾਕਾਂ ਵਰਗੀ ਕਿਉਂ ਆ? ਸੌਖਾ ਕੰਮ ਆਪ ਭਾਲਦੀ ਮੈਂ ਔਖਾ ਮੈਂ ਕਰਾਂ
ਬਲਕਰਨ ਉੱਪਰ ਬੈਠੂਗਾ।
ਮੈਂ ਸੌਖਾ ਨਹੀਂ ਮੈਂ ਆਟਾ ਗੁੰਨ ਗੁੰਨ ਕੇ ਜਿਸ ਤਰ੍ਹਾਂ ਦਾ ਪਾਉਂ
ਉਹੀ ਗੱਲਾਂ
ਬਲਕਰਨ
ਤੂੰ ਪਤਲਾ ਆਟਾ ਪਾ ਦੇਣਾ ਸੇਵੀਆਂ ਉਂਝ ਵਗੀ ਜਾਣੀਆਂ।
ਨਾ ਕਰੀ
ਨਿੱਕੇ ਤੂੰ ਬਹਿ ਮੰਜੀ ਦੇ ਨਾ ਮੰਜੀ ਹਿੱਲੂਗੀ ਨਹੀਂ ਤੇ ਤੇਰੇ ਭਾਰ ਥੋੜੀ ਮੰਜੀ ਹਿੱਲੀ ਜਾਣੀ ਤੇ ਫੇਰ ਕਿਹੜਾ ਪੈਣਾ ਇਹਨੂੰ
ਤੇ ਗੁਰਸ਼ਰਨ ਪ- ਪ- ਪੇੜੇ ਦਊਗਾ।
ਹਾਂ ਤੇ ਤੂੰ ਐ ਜੇ ਤੋੜ ਕੇ ਨਾ ਵੇਖ ਐ ਜੇ ਤੋੜ ਕੇ ਉੱਤੇ
ਨਾਲੇ ਉਹ ਬਲਕਰਨ ਦਾ ਵਜਨ ਆਊਗਾ ਮੰਜੀ ਵੀ ਨਾ ਹਿੱਲੂਗੀ।
ਆ ਉੱਥੇ ਪਾਉਣੀਆਂ ਵਾ ਤੇ ਗੁੱਗੂ
ਹਾਂਜੀ। ਠੀਕ
ਬਹਿ ਜਾ।
ਨੇ ਗੁੱਗੂ ਨੇ ਆਟਾ ਗੁੰਨ ਕੇ ਪੇੜੇ ਕਰਕੇ ਵਿੱਚ ਲਾਉਣੇ ਆ ਤੇ ਤੇਲ ਨਹੀਂ ਲਿਆਂਦਾ ਕਿ ਘਿਓ ਨਹੀਂ ਲਿਆਂਦਾ ਪਹਿਲਾ ਪੇੜਾ ਘਿਓ ਦਾ ਲਿਆਈਦਾ ਵਾ
ਹੈ ਆਟਾ ਮੰਮੀ ਨੇ ਗੁੰਨਣਾ ਵਾ ਸਾਰਾ ਕੁਝ ਸਾਰਾ ਕੁਝ ਲਿਆਂਦਾ ਅੰਨੀਏ ਦੀ ਕੋਲੇ ਆਣ ਕੇ ਵੇਖ।
ਹਾਂ ਨਿੱਕੇ ਬਹਿ ਘੋੜੀ ਉੱਥੇ।
ਫੜ ਆਟਾ ਪਾ
ਪਾਣੀ ਪ- ਪਾਣੀ ਬਹੁਤ ਜ਼ਿਆਦਾ ਪਾਤਾ ਮਨਦੀਪ ਕੌਰ ਜੀ ਨੇ ਭੈਣ ਜੀ ਨੇ ਪਾਣੀ ਜ਼ਿਆਦਾ ਪਾਤਾ।
ਪਹਿਲਾਂ ਮੈਂ ਪਰਾਤ ਕਾਹੀ ਨਹੀਂ ਥੱਲੇ ਰੱਖੀ ਵੀ ਥੱਲੇ ਕਾ ਆਟਾ ਗੁੰਨਾਂਗੀ।
ਉਹ ਹੁਣ ਮਨਦੀਪ ਕਹਿੰਦੀ ਮੈਂ ਆਟਾ ਗੁੰਨ ਕੇ ਲਾਉਣੀ।
ਇਹਦੇ ਚ ਮੈਂ ਥੱਲੇ ਉਹਦੇ ਆਟਾ ਪਾ ਕੇ ਰੱਖਣਾ ਵਾ ਸੇਵੀਆਂ ਨਹੀਂ ਤੋੜਨੀਆਂ ਗੀਆਂ। ਥੱਲੇ ਪਰਾਤ ਨਹੀਂ ਰੱਖਣੀ ਗੀ।
ਗੁੱਗੂ ਗੁੱਗੂ ਤਾਂ ਸਾਰੇ ਭਾਂਡੇ ਭੁੰਡੇ ਖੋਹ ਲੈ ਕੇ ਗੁੱਗੂ ਤੂੰ ਤਾਂ ਇੱਥੇ ਹੀ ਆਇਆ। ਆਈ ਇਹਨਾਂ ਤੋਂ ਕੁਛ ਨਹੀਂ ਹੋ ਰਿਹਾ ਮਨਦੀਪ ਤੇ ਚਲੋ ਆਟਾ ਵੈਸੇ ਕਰੜਾ ਗੁੰਨ ਚੁੱਕੀ ਆ ਤੇ ਇਹ ਦੋਵੇਂ ਮਾਂ ਪੁੱਤ ਇਸੇ ਗੱਲ ਤੇ ਹੀ ਲੜੀ ਜਾਂਦੇ ਆ।
ਕੀ ਆਟਾ ਕਰੜਾ ਗੁੰਨਣਾ ਵਾ ਚੰਗੀ ਤਰ੍ਹਾਂ ਕਰੜਾ।
ਹਾਂ।
ਪੱਥਰ ਪਾ ਲਈਏ।
ਤੇ ਪਾ ਦੇ।
ਇੱਟੇ ਲਿਆਓ ਇੱਟੇ। ਮੰਮੀ ਤੇਰੇ ਹੱਥ ਹੇਠ ਬੈਠਾ ਵਾ ਇੰਨਾ ਬੋਲਦਾ ਹੈ ਠੋਕੀ ਕਾਹਤੋਂ ਨੀ ਆਉਂਦੀ ਤੇਰੇ ਤੋਂ?
ਨਹੀਂ ਕੀ ਇੱਕ ਸੇਵੀਆਂ ਢਾਈ ਵੱਟਣੀਆਂ ਤੇ ਉਹਨੇ ਤੇ ਤੁਸੀਂ ਗਲੀ ਗੇੜ ਪਾਇਆ ਵਾ ਸਾਰਿਆਂ ਨੇ।
ਕਿਸੇ ਨੇ ਕੋਈ ਗਤੀ ਗੇੜ ਨਹੀਂ ਪਾਇਆ ਤੁਹਾਡਾ ਰੌਲਾ ਵੱਧ ਆ, ਹੋਰ ਕੁਛ ਗੱਲ ਨਹੀਂ। ਹਾਂ ਕੰਮ ਛੋਟਾ ਜਿਹਾ ਹੀ ਨਹੀਂ।
ਲਿਆ ਮੱਥੇ ਦਾ ਟਿੱਕਾ ਲੱਗ ਗਿਆ ਆਪਣੇ ਬਣੀ ਬਾਹੂਬਲੀ ਲਿਆ ਉਰੇ ਆਟਾ।
ਪਤਾ ਸਾਰੇ ਸੇਵੀਆਂ ਦੇ ਪ੍ਰੋਸੈਸ ਜਿਹੜਾ ਬੰਦਾ ਘੋੜੀ ਗੇੜਦਾ ਨਾ ਸਭ ਤੋਂ ਜ਼ਿਆਦਾ ਮਿਹਨਤ ਉਹ ਬੰਦੇ ਦੀ ਹੁੰਦੀ ਆ।
ਫੜਾ ਉੱਤੇ ਰੱਖਾਂ ਇਹ
ਉਸ ਬੰਦੇ ਦੇ ਤੇ ਉਹ ਮਿਹਨਤ ਕਰੇਗਾ ਮੋਟਾ ਜੀ।
ਹਾਂ। ਤੇ ਉਹ ਮਿਹਨਤ ਕੋਈ ਬੰਦਾ ਤਗੜਾ ਬੰਦਾ ਹੀ ਕਰ ਸਕਦਾ ਇਹ ਮਿਹਨਤ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ
ਆਹ ਬੋਤਲਾਂ ਇੱਥੇ ਦੋਵੇਂ ਕਿੰਨੇ ਲਿਆਂਦੀਆਂ
ਕੈਮਰਾ ਕਰ ਲਓ ਤਗੜੇ ਬੰਦੇ ਵਾਲੇ।
ਜੈ ਭਵਾਨੀ ਲਾ ਦਾ ਟਿੱਕਾ ਹੁਣ ਵੇਖੀਂ ਪੈਣਗੇ ਪਟਾਕੇ।
ਮੰਮੀ ਤੇਰਾ ਹੱਥ ਪੂਰਾ ਲਿਬੜਿਆ ਲਾ ਇੱਕ ਕੰਨ ਤੇ ਚਾਰ ਪੰਜ ਟਿੱਕੇ ਲੱਗ ਜਾਣੇ
ਘੁੱਟਦਾ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਆਟਾ ਦਾ ਗੁੰਨ ਲਓ।
ਹੁਣ ਹੁਣ ਵੀ ਆਇਆ ਹੀ ਆ ਆਉਣਾ ਹੀ ਪਿਆ ਖੀਰ ਨੂੰ ਤੈਨੂੰ ਇੱਥੇ। ਹੁਣ ਤੁਸੀਂ ਦੇਖ ਸਕਦੇ ਹੋ।
ਇਹ ਟਿੱਕਾ ਨਜ਼ਰ ਵੱਟੂ ਲਾਇਆ ਮੈਂ।
ਉਹ ਕਾਲਾ ਲਾਈਦਾ ਹੁੰਦਾ ਪਰ ਗੱਗੂ ਦੇ ਕਿਹੜਾ ਕਾਲਾ ਦਿਖਣਾ ਸੀ। ਚਿੱਟਾ ਲਾਉਣਾ ਪਿਆ
ਇਹ ਨਜ਼ਰ ਵੱਟੂ ਲਾਇਆ ਸੀ ਵੀ ਘੋੜ ਕਿੱਥੇ ਸੇਵੀਆਂ ਵੱਟਣੀਆਂ।
ਮੈਨੂੰ ਪਤਾ ਸੀ ਮੰਮੀ ਐ ਕਰੂ।
ਮੈਨੂੰ ਤਾਂ ਬਾਹੂਬਲੀ ਬਣਾਇਆ ਸੀ।
ਬਾਹੂਬਲੀ। ਇਹ ਕੀ ਬਣਾਇਆ? ਮੰਮੀ
ਇਹ ਜਵਾਕਾਂ ਨਾਲ ਭੈੜੀ ਵੇਖ ਲੈ।
ਮੰਮੀ ਨੇ ਕੀ ਬਣਾਇਆ ਤੈਨੂੰ?
ਸਿਆਣਾ ਬੰਦਾ ਸਮਝਦਾਰ ਹੁੰਦਾ ਇਹਦੀ ਅਕਲ ਹੀ ਪਤਾ ਨਹੀਂ ਗੋਡਿਆਂ 'ਚ।
ਤੇ ਮੇਰੇ ਗੋਡਿਆਂ 'ਚ ਗੋਡੇ ਤਾਂ ਹੀ ਤਾਂ ਦੁਖਦੇ ਤਾਂ ਹੀ ਤਾਂ ਗੋਡਿਆਂ ਤੋਂ ਬੈਠਾ ਨਹੀਂ ਜਾਂਦਾ। ਆ ਵੇਖ ਤੇਰੇ ਕੋਲੇ ਆਵੇ ਬੈਠੀ ਆ। ਹਾਂ ਇਹਨੂੰ ਹੀ ਆ।
ਹੈਂ?
ਹਾਂ ਇਹਨੂੰ ਹੀ ਗੜਨੀ ਆ।
ਐ ਨੂੰ ਨਾ।
ਆਹੋ।
ਲਓ ਜੀ ਪਹਿਲਾ ਪੇੜਾ ਵੇਖੋ ਤੇਲ ਦੇ ਨਾਲ ਚੱਕ ਕੇ ਲੈ।
ਪਿੱਛੇ ਚੱਲ ਗਈ। ਪਿੱਛੇ ਚੱਲ
ਸਤਨਾਮ ਵਾਹਿਗੁਰੂ। ਜ਼ਰੂਰੀ ਆ ਨਾ ਮੰਮੀ ਕੋਈ ਕੰਮ ਕਰਨ ਤੋਂ ਪਹਿਲਾਂ।
ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ।
ਵਾਹਿਗੁਰੂ ਵੈ ਚੱਕ ਹੁਣ ਪੈਣੀ ਜਾਨ ਨਿਕਲਣੀ ਜੇ।
ਵਧੀਆ ਵਧੀਆ।
ਆਹ ਜਿਵੇਂ ਜਾਵੇ ਜਾਊਗਾ ਨਾ ਉਵੇਂ ਆ ਹੋ ਗਿਆ ਕਰੜਾ ਕੰਮ।
ਕਰੜਾ ਕਰ ਤੂੰ
ਕਿਉਂਕਿ ਆ ਪਹਿਲੇ ਦੋ ਪੇੜੇ ਇਦਾਂ ਕੱਢ ਦੇਣੇ ਚਾਹੀਦੇ ਆ ਕਿਉਂਕਿ ਜੇ ਇਹਦੇ 'ਚ ਕੋਈ ਮਾੜਾ ਮੋਟਾ ਗੰਦ ਪਿੱਲ ਗੰਦ ਪਿੱਲ ਤੇ ਨਹੀਂ ਕਿਉਂਕਿ ਧਾਤ ਬਣਾਈ ਹੋਈ ਆ ਤੇਲ ਲੱਗ ਜਾਂਦਾ ਸੋ ਉਹਦੇ ਨਾਲ।
ਮਸ਼ੀਨ ਨੂੰ ਤੇਲ ਵੀ ਲਾਉਣਾ ਹੁੰਦਾ ਨਾ ਫਿਰ।
ਲਿਆ ਪੇੜਾ ਦੇ ਉਹ ਪੇੜਾ ਖਾ ਗਈ ਪਹਿਲਾਂ ਤਾਂ
ਆ ਹੋ ਗਈਆਂ ਸ਼ੁਰੂ ਕਿ ਨਹੀਂ ਵੇਖ ਥੱਲੇ?
ਨਹੀਂ ਆਈ।
ਲਵੇਜੇ
ਖਾ ਗਈ ਪੇੜਾ ਮੰਮੀ ਦੇ ਅਕੋਰਡਿੰਗ ਮੰਮੀ ਲਾਈ ਦਾ ਤਰੀਕਾ ਹੁੰਦਾ ਹੁਣ ਹਿਲਦੀ ਵੀ ਦੱਸ। ਇਹ ਨਾ ਹਿੱਲ ਜੇ ਕਿਤੇ।
ਲਿਆ ਪੇੜਾ ਛੋਟਾ ਪੇੜਾ ਕਰ।
ਆ ਗਈ ਪਤਲੀ ਮੈਡਮ ਵੀ ਆ ਗਈ।
ਜੇ ਤੂੰ ਢਿੱਲਾ ਹੀ ਰੱਖਿਆ ਵਾ।
ਮੰਨੀ ਟੈਟ ਕਰ ਆਟਾ ਏਦਾਂ ਨਹੀਂ ਗਾ ਹਾਂ ਕਦੇ ਬਟਾਈਆਂ ਮੈਂ।
ਬਥੇਰੀਆਂ ਵਟਾਈਆਂ।
ਤਾਂ ਫਿਰ ਅਕਲ ਨਹੀਂ ਹੈਗੀ। ਗੀ। ਆ ਗਈਆਂ।
ਨਹੀਂ ਆਈ
ਦੇਖਣੀ ਨਹੀਂ ਦੇਣੀ। ਥੱਲੇ ਬਹਿ ਕੇ ਵੇਖ।
ਆ ਗਈ ਹਾਂ। ਬਾਹਲੀਆਂ ਪਤਲੀਆਂ
ਭਾਈ ਜ਼ੋਰ ਬਹੁਤ ਲੱਗਦਾ ਇੱਥੇ।
ਤੈਨੂੰ ਕਿਵੇਂ ਪਤਾ ਲੱਗੂ? ਸੇਵੀਆਂ ਦਾ।
ਇਹਨੂੰ ਵਿੱਚ ਦੇ ਤੌਲ ਜੇ ਨੂੰ।
ਤੇ ਫਿਰ ਕੀ ਆ?
ਉਠਾਂ ਲਮਕਦਾ ਨਾਲ ਉਹਦੇ।
ਬਹੁਤ ਬਰੀਕ ਬਰੀਕ।
ਹਾਂ
ਇੰਨੀਆਂ ਹੀ ਚਾਹੀਦੀਆਂ ਬਰੀਕ ਮੋਟੀਆਂ ਨਹੀਂ ਚਾਹੀਦੀਆਂ ਇੱਕ ਵਾਰੀ ਬਹੁਤ ਮੋਟੀਆਂ।
ਆ ਵੇਖ ਲਾ ਹੁਣ, ਪਰਾਤ ਦੱਸ ਕਿੱਥੇ ਟਿਕਣੀ ਹੈ ਤੈਨੂੰ ਕਹੀ ਜਾਨੀ ਵਿਚਾਲੇ ਬੰਨ੍ਹ ਵਿਚਾਲੇ ਬੰਨ੍ਹ ਔਰ ਕਰੀ ਜਾਂਦੀਆਂ ਸਾਰੀਆਂ ਥੱਲੇ ਪਤਲੇ ਆਟੇ ਦੀਆਂ। ਕਿਹਾ ਵਾ ਕਰੜੇ ਤੋਂ ਕਰੜਾ ਆਟਾ ਚਾਹੀਦਾ ਕਰੜੇ ਤੋਂ ਕਰੜਾ
ਇਹ ਕਿਹੜਾ ਨਹੀਂ ਟੁੱਟਦੀਆਂ।
ਹਜੇ ਤਾਂ ਮੰਮੀ ਦੂਜੀਆਂ ਹੀ ਕੱਢਣ ਦੇ ਆਏ ਆਪਾਂ ਪਹਿਲੀਆਂ ਇਹ ਤਾਂ ਪੂਰ ਬਾਹਰ ਹੀ ਕੱਢਣਾ।
ਆਟਾ ਚਾਹੀਦਾ।
ਨਾਨੀ ਹਾਲੇ ਤਾਂ ਸਿਰਫ ਟਰਾਈ ਆ।
ਕੁਛ ਨਹੀਂ। ਆਹ ਸਾਡੇ ਜਵਾਕ ਵੇਖੋ ਕਿੰਨੇ ਐਕਸਾਈਟਡ ਉਹਨਾਂ ਵਾਸਤੇ ਤਾਂ ਇੱਕ ਵਧੀਆ ਐਕਸਪੈਰੀਮੈਂਟ
ਮੈਂ ਕਹਿੰਦੀ ਜਵਾਕਾਂ ਦਾ ਲਾਈਏ ਗੇੜਾ ਲਾਉਣ।
ਲੈ
ਇਹ ਨਾ ਕੱਢ ਜਾਣਗੇ। ਭਰਾਵ ਜਦੋਂ ਮੈਂ ਤੁਹਾਡੇ ਜਿੱਡੀ ਹੁੰਦੀ ਸੀ ਸਾਰੀਆਂ ਸਾਰੀਆਂ
ਮੇਰੀਆਂ
ਮੈਂ ਕੱਢ ਦੇਣਾ ਵੇਖਿਓ।
ਸੇਵੀਆਂ ਵਟਾ ਦਿੰਦੀ ਸੀ। ਵਟਾ ਦਿੰਦੀ ਸੀ ਮੈਂ ਵੀ।
ਮੈਂ ਕਰ ਸਕਦਾ।
ਮੇਰੀਆਂ ਤਾਂ ਬਾਹਾਂ 'ਚ ਖੱਲੀਆਂ ਪੈ ਜਾਣਗੀਆਂ ਮੈਂ ਕੀ ਕਰਾਂ
ਲੈ ਚੱਕ।
ਐਡੀ ਛੇਤੀ ਬਾਹਾਂ 'ਚ ਖੱਲੀਆਂ ਪੈ ਜਾਣਗੀਆਂ ਖਾਣ ਲੱਗਿਆ ਮੂੰਹ 'ਚ ਖੱਲੀਆਂ ਤੇ ਨਹੀਂ ਪੈਣੀਆਂ ਗੀਆਂ।
ਨਾਨੀ ਮੂੰਹ 'ਚ ਕਿਹੜੀਆਂ ਖੱਲੀਆਂ ਪੈਣੀਆਂ
ਆਹ ਤੇ ਬਾਹਾਂ 'ਚ ਖੱਲੀਆਂ ਪੈਂਦੀਆਂ।
ਇਹ ਮੰਡੀ ਦੀ ਕੁੜੀ ਆ ਇਹਦੇ ਕੋਲ ਹਰੇਕ ਗੱਲ ਦਾ ਜਵਾਬ ਆ ਹਰੇਕ ਗੱਲ ਦਾ।
ਹੈਂ?
ਇਹ ਕੰਮ ਦੇ- ਜੇ ਕੰਮ ਤੇ ਹਰੇਕ
ਹੋਣਾ ਵੀ ਚਾਹੀਦਾ ਆਪਦੀ ਮਾਂ ਵਾਂਗੂ ਥੋੜੀ ਕਿਸੇ ਦੀਆਂ ਗੱਲਾਂ ਸੁਣ ਕੇ ਦਬ ਜੂ।
ਹਾਂ।
ਸਹੀ ਗੱਲ ਆ ਨਾ।
ਆਹ ਵੇ ਕੰਮਾਂ ਦਬਣ ਵਾਲੀ ਨਾਲੇ ਸਾਰੇ ਟੱਬਰ ਨੂੰ ਦਬ ਕੇ ਨਾ ਰੱਜ।
ਅੱਜ ਕੱਲ੍ਹ ਦੇ ਸਮੇਂ 'ਚ ਤਾਂ ਜਵਾਕ ਥੋੜੇ ਐਕਟਿਵ ਤੇ ਤੇਜ਼ ਹੀ ਚਾਹੀਦੇ ਜੇ ਤੇ ਟਾਈਮ
ਪਰ ਪ੍ਰਭ ਲੋੜ ਤੋਂ ਵੱਧ ਐਕਟਿਵ ਤੇ ਤੇਜ਼ ਆ ਇਹ ਕੰਮ ਵਾਰੀ ਤੈਨੂੰ ਜਵਾਬ ਆਉਂਦੇ ਆ ਉਂਝ ਨਹੀਂ।
ਲੈ ਵੀ ਇੱਧਰ ਐ ਟੁੱਟਣੀਆਂ ਇਹ। ਵੇਖ ਲੈ।
ਐਸ ਲੈ ਤੋੜਤੀ ਮੰਮੀ ਨੇ।
ਆ ਕੀ ਆ ਹੁਣ? ਇਹ ਨਾ ਇਹ ਇਹ ਰੇੜੇ ਨਹੀਂ ਲੱਗੇ ਆ ਆ।
ਆ ਕੀ ਕਰਤਾ?
ਮੰਮ
ਇਹਨੂੰ ਮੈਂ ਕਿਹਾ ਸੀ ਆਟਾ ਪਤਲਾ ਵਾ।
ਆਟਾ ਪਤਾ ਨਹੀਂ ਤਾਂ ਖਿਲਰੀਆਂ ਹੀ ਨਹੀਂ ਉਹ।
ਇਹ ਮੰਮੀ ਹੁਣ ਟਾਈਮ ਹੋ ਗਿਆ ਨਾ ਕਿੰਨੇ ਟਾਈਮ ਬਾਅਦ ਉਹ ਪੱਥਰ ਆੜਾ ਪੱਥਰ ਤੇ ਹੀ ਰੇੜੀ ਜਾਂਦੀ।
ਆ ਵੇਲੋ ਉਹਨੂੰ ਰੇੜੇ ਬਣਾਈ ਫਿਰਦੀ ਉਂਝ ਹੀ ਘੜੀਸ ਕੇ ਬਾਹਰ ਨੂੰ।
ਲਿਆ ਫੜਾ ਪੇੜਾ।
ਮੰਨੀ ਪੇੜੇ ਬਣਾਈ ਚੱਲ।
ਉਹ ਕਹਿੰਦਾ ਇਹ ਸਭ ਤੋਂ ਔਖਾ ਕੰਮ ਇਹ ਆ। ਨਿੱਕੇ ਲਈ ਦਾ ਕੰਮ ਹੀ ਸਭ ਤੋਂ ਸੌਖਾ ਇਹ ਆ ਵੇਖ ਤਾਂ ਸਹੀ ਲੈ ਅਗਲਾ ਲੰਮੇ ਪਿਆ
ਨਹੀਂ ਤੇ ਗੁੱਗੂ ਦੀ ਬੱਸ ਹੋ ਗਈ ਬੱਸ।
ਤੇ ਉਹ ਲੰਮੇ ਪਿਆ ਹੀ ਵੇਖ ਲੈ।
ਉਹਨੂੰ ਨਜ਼ਾਰਾ ਅਗਲੇ ਨੂੰ।
ਹਾਂ ਵੇਖ।
ਤਾਕਤਵਰ ਲੋਕ।
ਉਹ ਕੌਣ
ਕੋਈ ਨਹੀਂ ਆਇਆ। ਮਨਦੀਪ ਦੇਖ ਮੰਮੀ ਦੇਖ।
ਹੂੰ।
ਇੰਨਾ ਵੀ ਬੰਦਾ ਆਲਸੀ ਨਹੀਂ ਹੋਣਾ ਚਾਹੀਦਾ ਬੰਦਾ ਬਹਿ ਕੇ ਬਣਾ ਲਵੇ ਚੱਲ।
ਬਹਿ ਕੇ ਹੀ ਆ ਕੰਮ ਕੰਮ ਹੋਣਾ ਚਾਹੀਦਾ ਭਲਾ ਬਹਿ ਕੇ ਹੋਵੇ ਪੈ ਕੇ ਹੋਵੇ।
ਲੈ।
ਜ਼ੋਰ ਪੂਰਾ ਲੱਗਦਾ ਨਹੀਂ ਪਿਆ ਗਾ।
ਜ਼ੋਰ ਨੂੰ ਪੂਰੇ ਨੂੰ ਇਹਦਾ ਕਿਹੜਾ ਜ਼ੋਰ ਵਾਲਾ ਕੰਮ ਆ ਇਹਨੂੰ ਗੇੜੀ ਜਾਣਾ ਥੱਲੇ ਵੇਖ ਥੱਲੇ ਵੇਖ ਕਿੰਨੀਆਂ ਲੰਮੀਆਂ ਲੰਮੀਆਂ ਨਿਕਲ ਗਈਆਂ ਉਹ।
ਤੇ ਜ਼ੋਰ ਨਾਲ ਹੀ ਗੇੜੀ ਜਾਊਗੀ ਜੋ ਨਿਕ- ਨਿਕਲਣਗੀਆਂ।
ਹੂੰ
ਹੂੰ।
ਮੰਮੀ ਧੱਕੀ ਜਾਂਦੀ ਆ ਤੇ ਨਿਕਲੀ ਜਾਂਦੀ ਆ।
ਨਾ, ਉਹਦਾ ਆਪੇ ਹੀ ਥੱਲੇ ਤੁਰਿਆ ਜਾਣਾ ਉਹਨੇ ਕੰਮ ਨੂੰ ਤਾਂ। ਮਾਤਾ ਦਾ ਤਾਂ ਐਵੇਂ ਹੀ ਆ ਆਸਰਾ ਹੀ ਆ।
ਬਲਕਰਨ ਨਿੱਕੇ ਹੁੰਦੇ ਤਾਂ ਆਪਾਂ ਐਵੇਂ ਹੀ ਹੰਬ ਥੱਕ ਜਾਂਦੇ ਹੁੰਦੇ ਸੀ।
ਹੂੰ
ਅੰਤਰਾ ਲੇਟ ਲੇਟ ਮਰ ਜਾਣਾ।
ਨਹੀਂ ਜੇ ਆਸਰਾ ਹੀ ਆ ਤਾਂ ਨੱਪ ਖਾ ਇਹਨਾਂ ਨੂੰ।
ਕੱਢ ਕੇ ਵਿਖਾ।
ਹਾਂ ਆਸਰਾ ਹੀ ਆ
ਵੇਖ ਲੈ ਤੇਰਾ ਘਰ ਵਾਲਾ ਕਿੱਡਾ ਆਲਸ ਦਾ ਪੱਟਿਆ।
ਲੰਮੇ ਪੈ ਪੈ ਕੇ ਕੱਢ ਰਿਹਾ ਉਹਦਾ ਵਿਚਾਰੀ ਦਾ ਕੀ ਕਸੂਰ ਹੈ ਪਹਿਲਾਂ ਇਸ ਘਰ ਦਾ ਮੁੰਡਾ।
ਦੇਖ ਲੇਟ ਲੇਟ ਕੇ ਇਹ ਵੀ ਲੇਟ ਲੇਟ ਜਾਣ ਦਿਆ ਨਿਕਲਦੀ ਇਹ ਤੋਂ ਵੀ ਨੀ। ਨਾਨੀ ਦਾ ਸਾਥ ਨਿਭਾਉਣ ਪਹੁੰਚਾ ਦਿਓ ਤਾਂ।
ਆ ਮਗਰ ਤੇ ਪਾਣੀ ਹੈਗਾ ਵਾਟਰ ਕੂਲਰ ਚ ਹੈ ਮਨ ਉਹ ਵਾਟਰ ਕੂਲਰ ਚ ਪਾਣੀ ਹੈਗਾ
ਸਹੀ ਗੱਲ ਆ ਸਾਡਾ ਜੁਰਾਜ ਇਹ ਵੇਖੋ ਇਹ ਇਹਨੂੰ ਵੇਖ ਕੇ ਸਾਰਿਆਂ ਨੂੰ ਆਪਦਾ ਆਪਦਾ ਬਚਪਨ ਯਾਦ ਆ ਰਿਹਾ ਹੋਊਗਾ ਜਿਹੜੇ 90 ਦੇ ਬੌਰਨ ਆ।
ਕਿਉਂ?
ਜਾਂ ਜਿਹੜੇ 19ਵੀਂ ਸਦੀ ਦੇ ਬੌਰਨ ਆ ਉਹਨਾਂ ਲੋਕਾਂ ਨੂੰ ਜ਼ਰੂਰ ਇਹ ਯਾਦ ਆ ਰਿਹਾ ਹੋਊ। ਉਹਨਾਂ ਦੀਆਂ ਮਾਵਾਂ ਨੇ ਉਹਨਾਂ ਦੇ ਬਚਪਨ ਵਿੱਚ ਏਦਾਂ ਬਹੁਤ ਸੇਵੀਆਂ ਵਟਵਾਈਆਂ ਹੋਣਗੀਆਂ ਉਹਨਾਂ ਤੋਂ।
ਮੰਮੀਆਂ ਕਿਵੇਂ ਕੰਮ ਕਰਾਉਂਦੀਆਂ ਸੀ।
ਬੜੀ ਅਜੀਬ ਚੀਜ਼ ਹੈ ਉੱਤੋਂ ਇੰਨੀ ਹਨੇਰੀ ਚੱਲ ਰਹੀ ਇੰਨਾ ਮੀਂਹ ਪੈ ਰਿਹਾ ਤੇ ਸਾਡੀਆਂ ਤਿੰਨ ਕਮਲੀਆਂ ਕੁੜੀਆਂ ਇਹਨਾਂ ਨੂੰ ਨੱਚਣ ਤੋਂ ਫੁਰਸਤ ਨਹੀਂ ਮਿਲ ਰਹੀ।
ਟੱਪੂ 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 ਹੀ ਲਾਈ ਰੱਖਣੀ ਸਾਰੀ ਦਿਹਾੜੀ।
ਹੈ ਟੱਪੂ ਟੱਪੂ ਬਸ ਵੇਖ ਲਓ ਇਹ ਕੁਛ ਇਹਨਾਂ ਨੂੰ ਉੱਥੇ ਨਹੀਂ ਨਾ ਮਿਲਦਾ ਸੀ ਇਸ ਕਰਕੇ ਇਹ ਜ਼ਿਆਦਾ ਖੁਸ਼ ਆ ਇੱਥੇ।